ludhiana ਦੇ ਵਿੱਚ ਇੱਕ ਰੈਸਟੋਰੈਂਟ ਦੇ ਵਿੱਚ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਜੀ ਹਾਂ, ਆ ਇੱਕ ਇਹ ਨਾਮੀ ਹੋਟਲ ਹੈ। ਨਾਮੀ ਹੋਟਲ ਦੇ ਵਿੱਚ ਦੇਰ ਰਾਤ ਗੋਲੀਆਂ ਚੱਲੀਆਂ ਨੇ ਤੇ ਕੱਚ ਦੀਆਂ ਬੋਤਲਾਂ ਚੱਲੀਆਂ ਨੇ। ਤਸਵੀਰਾਂ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਨਾਮੀ ਗ੍ਰਾਮੀ ਹੋਟਲ ਹੈ ਜਿੱਥੇ ਰਸੂਖਦਾਰ ਬੰਦੇ ਹੀ ਜਾ ਕੇ ਖਾਣਾ ਪੀਣਾ ਅ, ਜਿਹੜਾ ਆ ਉਹ ਖਾਂਦੇ ਆ, ਤੇ ਰਾਤ ਕਿਸੇ ਗੱਲ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਝੜਪ ਹੋ ਜਾਂਦੀ ਹੈ। ਦਰਅਸਲ ਦੋ ਧਿਰ ਆ ਜਦੋਂ ਖਾਣ ਪੀਣ ਦੇ ਵਾਸਤੇ ਉੱਥੇ ਗਏ, ਕਿਸੇ ਗੱਲ ਨੂੰ ਲੈ ਕੇ ਦੋਨਾਂ ਦੇ ਵਿਚਕਾਰ, ਦੋ ਗੁੱਟਾਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ, ਤਾਂ ਉਹ ਕਿਹਾ ਸੁਣੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਦੋ ਤਰ੍ਹਾਂ ਦੇ ਵਿਚਾਲੇ ਤਾੜ-ਤਾੜ ਗੋਲੀਆਂ ਚੱਲਦੀਆਂ ਨੇ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ। ਆ ਸਿਕਿਉਰਿਟੀ ਨੇ ਬਾਅਦ ਦੇ ਵਿੱਚ ਆਣ ਕੇ ਛੁਡਾਇਆ, ਪਰ ਉਸ ਤੋਂ ਪਹਿਲਾਂ ਦੱਸਿਆ ਜਾਂਦਾ ਕਿ ਤਿੰਨ ਤੋਂ ਚਾਰ ਰਾਉਂਡ ਜਿਹੜੇ ਹੈ ਉਹ ਫਾਇਰ ਕਰ ਦਿੱਤੇ ਨੇ ਔਰ ਉਸ ਤੋਂ ਬਾਅਦ ਕੱਚ ਦੀਆਂ ਬੋਤਲਾਂ ਆ ਜਿਹੜੀਆਂ ਨੇ ਉਹ ਇੱਕ ਦੂਜੇ ਤੇ ਚੱਲੀਆਂ ਨੇ। ਤਾਂ ਇਹ ਤਸਵੀਰਾਂ ਨੇ, ਇਹ ਨਾਮੀ ਗ੍ਰਾਮੀ ਹੋਟਲ ਦੀਆਂ ਇਹ ਤਸਵੀਰਾਂ ਨੇ ਜਿੱਥੇ ਦੇਰ ਰਾਤ ਆ ਖੂਨੀ ਝੜਪ ਦਾ ਆ, ਇਹ ਮੰਜ਼ਰ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਆ। ਤੇ ਉਸ ਤੋਂ ਬਾਅਦ ਸਿਕਿਉਰਿਟੀ ਦੇ ਵੱਲੋਂ ਜ਼ਰੂਰ ਇੱਥੇ ਹਟਾਇਆ ਗਿਆ, ਕਿਉਂਕਿ ਅ, ਇਹ ਇੱਕ ਐਸਾ ਹੋਟਲ ਹੈ ਕਿ ਜਿਹੜਾ ਬੜਾ ਲਗਜ਼ਰੀ ਰੈਸਟੋਰੈਂਟ ਟਾਈਪ ਹੋਟਲ ਹੈ, ਅ, ਜਿੱਥੇ ਸ਼ਹਿਰ ਦੇ ਰਸੂਖਦਾਰ ਆਣ ਕੇ ਖਾਣਾ ਪੀਣਾ ਅ, ਜਿਹੜਾ ਆ ਉਹ ਕਰਦੇ ਨੇ। ਤਾਂ ludhiana ਦੇ ਸਾਊਥ ਇਲਾਕੇ ਦੇ ਵਿੱਚ ਇਹ ਹੋਟਲ ਹੈ ਜਿੱਥੇ ਦੋ ਅ, ਗੁੱਟ ਆਉਂਦੇ ਨੇ, ਦੋ ਧਿਰਾਂ ਦੇ ਵਿੱਚ ਕੁਝ ਆਪਸੀ ਕਿਹਾ ਸੁਣੀ ਹੁੰਦੀ ਹੈ ਕਿਸੇ ਗੱਲ ਨੂੰ ਲੈ ਕੇ, ਔਰ ਉਹ ਕਿਹਾ ਸੁਣੀ ਜਿਹੜੀ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ। ਸਭ ਤੋਂ ਪਹਿਲਾਂ ਬੋਤਲਾਂ ਇੱਕ ਦੂਜੇ ਤੇ ਚੱਲਦੀਆਂ ਨੇ, ਕੱਚ ਦੀਆਂ ਬੋਤਲਾਂ ਤੱਕ ਵਰਾ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਅ, ਇੱਥੇ ਹੀ ਗੱਲ ਨਹੀਂ ਰੁਕਦੀ, ਫਾਇਰ ਵੀ ਕਰ ਦਿੱਤੇ ਜਾਂਦੇ ਨੇ। ਜੀ ਹਾਂ, ਤਿੰਨ ਤੋਂ ਚਾਰ ਰਾਊਂਡ ਜਿਹੜੇ ਹੈ ਉਹ ਫਾਇਰ ਕੀਤੇ ਗਏ ਨੇ। ਤਾਂ ਤਸਵੀਰਾਂ ਲਗਾਤਾਰ ਇਸ ਦੀਆਂ ਵਾਇਰਲ ਹੋ ਰਹੀਆਂ ਨੇ, ਕਿਉਂਕਿ ਹੋਟਲ ਦੇ ਵਿੱਚ ਜਦੋਂ ਗੋਲੀਆਂ ਚੱਲੀਆਂ ਤਾਂ ਸਾਰੇ ਪਾਸੇ ਭਗਦੜ ਮਚ ਜਾਂਦੀ ਹੈ। ਜਿਹੜੇ ਹੋਰ ਵੀ ਲੋਕ ਆ, ਉੱਥੇ ਖਾਣਾ ਪੀਣਾ ਅ, ਜਿਹੜਾ ਕਰਨ ਆਏ ਸੀ, ਤਾਂ ਉਹ ਵੀ ਲੋਕ ਡਰ ਜਾਂਦੇ ਨੇ। ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਜਿਹੜਾ ਆ ਉਹ ਬਣ ਜਾਂਦਾ ਹੈ। ਜਦੋਂ ਗੋਲੀਆਂ ਚੱਲਦੀਆਂ ਨੇ ਤਾਂ ਲੋਕ ਇੱਧਰ ਉੱਧਰ ਭੱਜਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਕਿਸ ਗੱਲ ਨੂੰ ਲੈ ਕੇ ਕਿਹਾ ਸੁਣੀ ਹੋਈ ਹੈ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਿਹਾ ਹੈ। ਇਸ ਮਾਮਲੇ ਦੀ ਪ੍ਰਸ਼ਾਸਨ ਦੇ ਵੱਲੋਂ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਸਿਕਿਉਰਿਟੀ ਦੇ ਵੱਲੋਂ ਅ, ਉਹਨਾਂ ਨੂੰ ਬਾਅਦ ਦੇ ਵਿੱਚ ਹਟਾਇਆ ਗਿਆ ਹੈ ਅ, ਔਰ ਬੜੀ ਜੱਦੋ-ਜਹਿਦ ਦੇ ਨਾਲ, ਬੜੀ ਮੁਸ਼ਕਲ ਦੇ ਨਾਲ ਇਹ ਝਗੜਾ ਜਿਹੜਾ ਰੁਕਿਆ, ਪਰ ਇਸ ਦੇ ਬਾਵਜੂਦ ਤਿੰਨ ਤੋਂ ਚਾਰ ਰਾਊਂਡ ਜਿਹੜੇ ਹੈ ਉਹ ਫਾਇਰ ਕਰ ਦਿੱਤੇ ਗਏ ਨੇ ਔਰ ਕੱਚ ਦੀਆਂ ਬੋਤਲਾਂ ਇੱਕ ਦੂਜੇ ਦੇ ਵਗਾ ਵਗਾ ਕੇ ਅ, ਮਾਰੀਆਂ ਗਈਆਂ ਨੇ। ਤਾਂ ਮਾਮੂਲੀ ਤਕਰਾਰ ਜਿਹੜੀ ਹੈ ਇਸ ਹੋਟਲ ਦੇ ਵਿੱਚ, ਇਸ ਰੈਸਟੋਰੈਂਟ ਦੇ ਵਿੱਚ, ਉਹ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ।
ਉਹੀ ਦੇਖ ਹੀ ਰਹੇ ਆ। ਪਾਰਟੀ ਐਂਡ ਹੋ ਗਈ ਭਾਜੀ, ਮਾਰ ਮਰਾਈਆ ਫੁੱਲ ਹੋ ਗਿਆ ਅੱਜ ਇੱਥੇ। ਬਾਈ ਗੋਲੀਆਂ ਚੱਲੀਆਂ ਸੋ ਬਾਈ।